ਦੋਸਤੋ, ਘੱਟ ਰੇਂਜ ਦੇ ਟਰੈਕਟਰ ਤੁਹਾਨੂੰ ਪਹਿਲਾਂ ਦੱਸਿਆ ਸੀਗਾ, ਵੀਡੀਓ ਅੱਜ ਸਾਰੇ ਟਰੈਕਟਰਾਂ ਦੇ ਆਉਣ ਵਾਲੀ ਆ। ਹਰਿਆਣਾ, ਪੰਜਾਬ, ਜੋ ਵੀ ਸਸਤੇ ਟਰੈਕਟਰ ਤੁਹਾਨੂੰ ਸਾਰੇ ਇਸ ਵੀਡੀਓ ਦੇ ਵਿੱਚ ਆਪਾਂ ਜਾਣਕਾਰੀ ਦੇ ਦੇਣੀ ਆ। ਇਹ ਟਰੈਕਟਰ ਸੋਨਾਲੀਕਾ 2002 ਮਾਡਲ। ਇਹ ਵੀਰੇ ਕਿੱਥੋਂ ਨੰਬਰ ਹੈ ਇਹ?
ਰਾਜਸਥਾਨ ਦਾ ਨੰਬਰ ਹੈ।
ਰਾਜਸਥਾਨ ਨੰਬਰ ਆ। ਕਿੰਨੇ ਦਾ ਦੇਣਾ, ਕਿੰਨੇ ਦਾ? ਜਾਇਜ਼ ਰੇਟ ਦੱਸਿਓ, ਬਿਲਕੁਲ ਜਿਹੜਾ ਦੇਣ ਵਾਲਾ ਰੇਟ ਆ। 1,65,000 ਕਹਿੰਦੇ ਮੰਗ ਆ। ਮੰਗ ਆ, ਕਰ ਦੋਗੇ ਹੋਰ ਵੀ ਮਾਣ ਤਾਣ ਕੋਈ? ਅੱਛਾ, ਦੇਣ ਵਾਲਾ ਰੇਟ ਆ। ਬਾਕੀ ਟਾਇਰ ਟੂਰ ਸਾਰੇ ਟਰੈਕਟਰ ਦੇ ਦੇਖ ਲਓ, ਅਗਲੇ ਪਿਛਲੇ। ਇਹ ਵੀ ਡਬਲ ਕਲੱਚ ਆ ਕਹਿੰਦੇ ਟਰੈਕਟਰ। ਬਹੁਤ ਘੱਟ ਟਰੈਕਟਰ ਰਹਿ ਗਏ ਹੁਣ ਤੇ ਜਿਨ੍ਹਾਂ ਕੋਲ ਹੈਗੇ ਆ ਵੇਚਦੇ ਵੀ ਨਹੀਂਗੇ ਟਰੈਕਟਰ ਸ਼ੁਰੂ ਵਾਲੇ ਜਿਹੜੇ ਸੋਨਾਲੀਕਾ ਜਦੋਂ ਸ਼ੁਰੂ ਹੋਇਆ ਸੀ ਟਰੈਕਟਰ 2000, 2001, 2 ਮਾਡਲਾਂ ਦੇ ਵਿੱਚ। ਇਹ ਇੰਜਨ DI ਹੈ ਕਿ ਸਾਦਾ ਇਹਦਾ? DI ਹੈ। ਹਾਂ, ਇੰਜਨ DI ਹੈ। ਕੋਈ ਪਹਿਲਾਂ ਸ਼ੁਰੂ ਸ਼ੁਰੂ ਚ 59 ਗੇਅਰਾਂ ਵਾਲੇ ਇੰਜਨ ਵੀ ਆਏ ਆ ਨਾ ਦੋਸਤੋ। ਇਹ ਵੀ ਜਦੋਂ ਟਰੈਕਟਰ ਲੈਣੇ ਹੁੰਦੇ ਆ ਤੇ ਬਿਲਕੁਲ ਆ ਖੋਲਿਓ ਸ਼ੋ ਇਹਦੀ। ਕਈ ਵਾਰ ਨਾ ਆਪਾਂ ਨਹੀਂ ਧਿਆਨ ਕਰਦੇ, ਰੰਗ ਦੇਖ ਲੈਂਦੇ ਆ ਨੀਲਾ, ਤੇ ਪਹਿਲਾਂ ਸ਼ੁਰੂ ਵਾਲੇ ਜਿਹੜੇ ਟਰੈਕਟਰ ਆਏ ਸੀਗੇ ਉਹ ਹੈੱਡ ਦੂਜੇ 59 ਗੇਅਰਾਂ ਵਾਲੇ ਹੀ ਆਏ ਸੀਗੇ, ਜਮਾ 59 ਗੇਅਰਾਂ ਦਾ ਇੰਜਣ ਹੀ ਸੀਗਾ। ਇਹ DI engine ਆ। ਇਹ ਤੋਂ ਬਾਅਦ ਕਿਹੜਾ, ਉਹ ਅਰਜਨ ਦੇ ਹੋਣਾ?
ਹਾਂਜੀ।
ਅਰਜਨ ਕਿਹੜਾ ਮਾਡਲ ਆ ਵੀਰ? ਅਰਜਨ 2010 ਮਾਡਲ ਆ। ਇਹ ਕਿੱਥੋਂ ਦਾ ਨੰਬਰ ਹੈ? ਫਸਟ ਪਾਰਟੀ ਹਰਿਆਣਾ ਨੰਬਰ ਆ। ਅੱਛਾ, ਇੱਕੋ ਹੱਥ ਚੱਲਿਆ ਟਰੈਕਟਰ ਹੈ। ਅੱਛਾ, ਸੈਂਕਰੋ ਮੈਕਸ। ਅੱਛਾ, ਨਾਂ ਕਰਾ ਕੇ ਦੋਗੇ ਟਰੈਕਟਰ?
ਪਾਰਟੀ ਨੇ ਕਿਹਾ ਜਿਹਨੂੰ ਵੇਚੋ ਨਾਂ ਕਰਾ ਕੇ ਦਿਓ।
ਅੱਛਾ ਜੀ, ਬਿਲਕੁਲ ਬਿਲਕੁਲ, NOC ਕਢਾ ਕੇ ਤੁਹਾਡੇ ਨਾਂ ਹੋਊਗਾ ਟਰੈਕਟਰ ਭਾਜੀ ਤਾਂ ਮਿਲਣਾ। ਇਹ 2010 ਮਾਡਲ ਆ ਤੇ ਟਾਇਰ ਇਹਦੇ ਵੀ ਦੇਖ ਲਓ ਤੁਸੀਂ। ਇਹ 14 ਦੇ ਆ, 16 ਦੇ ਆ ਨਾ? 16 ਦੇ ਟਾਇਰ ਆ। 2010 ਮਾਡਲ, 605 ਅਲਟਰਾ 1, ਪਾਵਰ ਸਟੀਅਰਿੰਗ, ਤੇਲ ਬ੍ਰੇਕ, ਰਿਵਰਸ PTO tractor ਆ। ਤੇ ਰੰਗ ਰੁੰਗ ਹਾਲੇ ਤੱਕ ਤਾਂ ਸਾਰਾ ਮੈਨੂੰ ਨਾਲ ਦਾ ਹੀ ਲੱਗਦਾ, ਕਿਤੇ ਵੱਜਾ ਵੁੱਜਾ ਨਹੀਂ, ਮਰਗਾੜ ਮਰਗੂੜਾ ਸਾਰੇ ਓਰੀਜਨਲ ਹੀ ਆ। ਕਲਸਟਰ ਮੀਟਰ ਦੇਖ ਲਓ ਇਹਦਾ, ਸਾਰੇ ਮੀਟਰ ਕਹਿੰਦੇ ਚੱਲਦੇ ਆ ਟਰੈਕਟਰ ਦੇ। ਤੇ ਆ ਬਾਈ ਜੀ ਖੱਬਾ ਟਾਇਰ ਆ ਕਲੱਚ ਵਾਲੇ ਪਾਸੇ ਦਾ। ਤੇ ਆ ਮਾੜਾ ਜਿਹਾ ਇੱਧਰ ਆ ਗਿਆ, 750 16 ਦੇ ਅਗਲੇ ਟਾਇਰ ਆ। ਹਿੱਸੇ ਹੁੱਸੇ ਦੇ ਰੰਗ ਬੜਾ ਵਧੀਆ ਪਿਆ ਟਰੈਕਟਰ ਦੇ ਹਿਸਾਬ ਨਾਲ, ਜਿਵੇਂ 10 ਮਾਡਲ ਦਾ ਟਰੈਕਟਰ ਸਾਂਭਿਆ ਬਹੁਤ ਆ। ਇਹਦੀ ਕੀ ਮੰਗ ਆ ਵੀਰ? 3.5 ਡਿਮਾਂਡ ਆ ਕਹਿੰਦੇ, 2.80 ਦਾ ਟਰੈਕਟਰ ਦੇਣਾ ਬਾਈ। ਇਹ ਦੇਣ ਵਾਲੇ ਰੇਟ ਕਿਹਾ ਬਾਈ ਨੂੰ ਮੈਂ ਕਿਹਾ ਵੀਡੀਓ 'ਚ ਪਾਉਣ ਦਾ ਫਾਇਦਾ ਤਾਂ ਵਾ ਜੇ ਦੇਣ ਵਾਲੇ ਰੇਟ ਦੱਸਣੇ ਆ। ਜੇ ਉਹੀ ਟਪਾਰਬਾਜ਼ੀਆਂ ਮਾਰਨੀਆਂ ਫੇਰ ਕੋਈ ਫਾਇਦਾ ਨਹੀਂ ਵੀਡੀਓ ਬਣਾਉਣ ਦਾ। ਇਹ ਤੋਂ ਬਾਅਦ ਆ ਵੀਰੇ ਕਿਹੜਾ 45 11 ਵੀ ਖੜਾ, 95 ਮਾਡਲ ਆ ਬਾਈ, ਪਾਵਰ ਸਟੀਅਰਿੰਗ ਹੋਇਆ ਆ। ਪਾਵਰ ਸਟੀਅਰਿੰਗ ਦੀ ਵੀਡੀਓ ਦੇਖ ਲਓ ਜਿਨ੍ਹਾਂ ਭਰਾਵਾਂ ਨੇ ਪਾਵਰ ਸਟੀਅਰਿੰਗ ਕਰਾਉਣੇ ਆ। ਇਹਨੂੰ ਪਲੇਟ ਬਦਲ ਕੇ ਪਾਵਰ ਹੋਇਆ ਹੋਇਆ ਟਰੈਕਟਰ ਓਰੀਜਨਲ ਆ। ਪਲੇਟ ਸੋਨਾਲੀਕਾ ਵਾਲੀ ਆ ਸਾਡੇ ਐ ਇੱਥੇ ਬਣਾ ਕੇ ਲੱਗ ਜਾਂਦੀ ਪਲੇਟ ਪਾਵਰ ਦੀ। ਤੇ ਅੱਛਾ, ਜੈਕ 65 ਬਾਈ ਵਾਲਾ ਲੱਗਿਆ ਹੈ, ਪਰਲੇ ਪਾਸੇ ਜੈਕ ਲੱਗਿਆ ਹੋਣਾ, ਉਹ ਵੀ ਦਿਖਾਉਂਦੇ ਆ। RB ਡੋਲ ਦੀ ਇਹਦੀ ਫਿਟਿੰਗ ਫੁਟਿੰਗ ਅੰਦਰ ਹੀ ਆ, ਉੱਪਰ ਕਰਿਆ ਹੋਇਆ ਪਾਵਰ। ਤੇ ਇਹ ਨੰਬਰ ਨੰਬਰ ਕਿੱਥੋਂ ਦਾ? ਇਹ ਹਰਿਆਣਾ ਨੰਬਰ। ਇਹ ਕਿੰਨੇ ਦਾ ਦੇਣਾ?
1.25 ਲੱਖ ਰੁਪਏ ਦਾ ਟਰੈਕਟਰ ਆ ਬਾਈ। ਤੇ ਉਹ ਪਾਵਰ ਪੂਵਰ ਕਰਕੇ ਥੋੜਾ ਡਬਲ ਕਲੱਚ ਦਾ, ਚਲੋ ਜੀਟਰ ਆਈ ਆ ਸਾਰੇ ਡਬਲ ਕਲੱਚ। ਬੰਪਰ ਬੰਪਰ ਲੱਗਿਆ ਅੱਗੇ ਵਾਹਵਾ ਸੰਗਲੀਆਂ ਸੁੰਗਲੀਆਂ ਵਾਲਾ, ਤੁਹਾਨੂੰ ਦਿਖਾ ਦਿੰਦਾ। ਆ ਸਾਈਡ ਤੇ 65 ਬਾਈ ਵਾਲਾ ਜੈਕ ਲੱਗਿਆ ਇਹਨੂੰ। ਜਿਹੜੇ ਆ ਸਾਈਡ ਤੇ ਜੈਕ ਆ, ਕਈ ਸਾਈਡ ਜੈਕ ਪਸੰਦ ਕਰਦੇ ਆ, ਕਈ ਭਰਾ ਹੁਣ ਸੈਂਟਰ ਜੈਕ ਲਾਉਣ ਲੱਗ ਗਏ। ਸਾਈਡ ਜੈਕ ਦਾ ਥੋੜਾ ਜਿਹਾ ਰਿਵਾਜ ਖਤਮ ਹੋਈ ਜਾਂਦਾ ਹੁਣ, ਉਹ ਜੱਚਦਾ ਵੀ ਥੱਲੇ ਵਾਲਾ ਜੈਕ ਆ ਜ਼ਿਆਦਾ। ਆ ਪਾਵਰ ਟਰੈਕ ਕਈ ਭਰਾ ਪੁੱਛਦੇ ਹੁੰਦੇ, ਦੇਖ ਲਓ ਬਈ ਪਾਵਰ ਟਰੈਕ 445। ਇਹ ਕਿਹੜਾ ਮਾਡਲ ਆ ਵੀਰ? 2004 ਮਾਡਲ ਆ। ਇਹ ਨੰਬਰ ਹਰਿਆਣਾ ਨੰਬਰ। ਇਹ ਕਿੰਨੇ ਦਾ ਬਈ? ਇਹ ਵੀ ਡਬਲ ਕਲੱਚ ਆ। ਵਾਹ ਜੀ ਵਾਹ, ਇਹ ਵੀ ਡਬਲ ਕਲੱਚ ਆ ਬਾਈ ਟਰੈਕਟਰ।
ਆ ਗਈ ਵੀ 1000 ਚੱਕਰ ਦੀ ਚੱਲਦਾ ਪੰਪ ਚੱਲਦੇ।
ਹਾਂ, 1540 ਦੇ ਪਿੱਛੇ ਆਪਸ਼ਨ ਆਉਂਦੀ ਹੁੰਦੀ ਆ ਵੀਰੇ, ਜਿਹੜਾ ਪਾਵਰ ਟਰੈਕ ਆਇਆ ਨਾ। ਬ੍ਰੇਕਾਂ ਤੇਲ ਵਾਲੀਆਂ ਸੁੱਕੀਆਂ ਦੀਆਂ?
ਬ੍ਰੇਕਾਂ ਵੀ ਸੁੱਕੀਆਂ, ਪਰ ਬ੍ਰੇਕਾਂ ਦੂਜੀਆਂ ਸਿੱਧੇ ਐਕਸਲਾਂ
ਸਿੱਧੇ ਐਕਸਲਾਂ ਜਿਹੜੇ ਆਏ ਨਾ ਪਾਵਰ ਟਰੈਕ, ਮਗਰਲੇ ਹਿੱਸੇ ਸਿੱਧੇ ਐਕਸਲਾਂ ਚ ਆ ਗਏ ਇਹਨਾਂ ਦੇ। ਟਾਇਰ ਟੱਲਾ ਦੇਖ ਲਓ ਤੁਸੀਂ ਕਿੰਨੇ ਕਾ, ਉਹ ਰੇਟ ਦੇ ਹਿਸਾਬ ਨਾਲ ਹੀ ਟਾਇਰ ਹੁੰਦੇ ਆ। ਜੇ ਹੁਣ ਆਪਾਂ ਕਹੀਏ ਨਵੇਂ ਟਾਇਰਾਂ ਦੇ ਵਿੱਚ ਟਰੈਕਟਰ ਹੋਊਗਾ, ਜਿੰਨਾ ਕੁ ਰੇਟ ਆ ਉਨੇ ਕੁ ਟਾਇਰ ਮਿਲਣੇ ਹੁੰਦੇ ਟਰੈਕਟਰ ਦੇ। ਇਹ ਕਿੰਨੇ ਦਾ? 1.35 ਦਾ ਟਰੈਕਟਰ ਕਹਿੰਦੇ ਦੇ ਦਾਂਗੇ। ਇਹ ਸਾਰੀ ਜਿਹੜੀ ਵੀਡੀਓ ਤੁਸੀਂ ਦੇਖਣ ਦੇ ਆ ਪਟਿਆਲਾ ਟਰੈਕਟਰ ਮੰਡੀ ਦੀ ਵੀਡੀਓ ਆ। ਤੇ ਦੁਕਾਨ ਨੰਬਰ ਦੱਸਦਾ ਤੁਹਾਨੂੰ ਕਿੱਥੇ ਖੜਾ ਹੈ ਬਬਲਾ ਟਰੈਕਟਰ। ਦੁਕਾਨ ਨੰਬਰ ਕਿੰਨੀ ਹੈ?
278।
278 ਨੰਬਰ ਦੁਕਾਨ ਆ। ਫੋਨ ਨੰਬਰ ਤੁਸੀਂ ਮੈਨੂੰ ਕਰ ਲਿਓ, ਕੋਈ ਭਰਾ ਫੋਨ ਨੰਬਰ ਨਹੀਂ ਦਿੰਦੇ। ਤੇ ਇਹ 60 DX, ਇਹ ਕਿਹੜਾ ਮਾਡਲ ਹੈ?
2006।
2006 ਮਾਡਲ ਆ। ਡੀਲਕਸ ਜਿਹੜੇ ਆਏ ਸੀਗੇ, ਫਰ ਜੇ ਕਰਤੇ ਸੀ ਅੱਗੇ ਮਰਗਾੜਾਂ ਨੂੰ। ਇੱਕ ਆ ਸਲੈਂਸਰ ਇਹਦਾ ਅੰਦਰ ਢੋਲਕੀ ਕਰਤੀ ਸੀ, ਰਿਵਰਸ PTO ਆ। ਇਹ ਨੰਬਰ ਕਿੱਥੋਂ ਦਾ?
ਹਰਿਆਣਾ।
ਅਗਲੇ ਟਾਇਰ ਤਾਂ ਵਾਹਵਾ ਪਏ ਆ ਗੁੱਡੀਅਰ ਦੇ, ਪਿਛਲੇ ਥੋੜੇ ਘੱਟ ਆ ਹੈਗੇ, 40-50 ਪੈਸੇ ਟਾਇਰ, 40 ਕੁ ਪੈਸੇ ਟਾਇਰ ਆ ਪਿਛਲੇ, ਹੈਂ?
ਬੰਪਰ ਤੋਂ ਲੈ ਕੇ ਲਿੰਕ ਦੀ ਗੋਲੀ ਟਰੈਕਟਰ ਓਰੀਜਨਲ ਆ ਸਾਰਾ।
ਕਹਿੰਦੇ ਬੰਪਰ ਤੋਂ ਲੈ ਕੇ ਲਿੰਕ ਦੀ ਗੋਲੀ ਤੱਕ ਓਰੀਜਨਲ ਆ ਟਰੈਕਟਰ ਸਾਰਾ। ਤੇ ਇਹਦੀ ਕੀ ਮੰਗ ਆ ਬਾਈ?
1.80 ਦਿੱਤਾ ਜੂਗਾ।
1.80 ਦਾ ਟਰੈਕਟਰ, ਕੋਈ ਮਾੜਾ ਵੀ ਨਹੀਂ ਬਾਈ। ਤੇ ਆਹ ਦੇਖ ਲਓ, ਜਿਨ੍ਹਾਂ ਨੇ 60 ਦੇ ਜਿਹੜੇ ਭਰਾ ਸ਼ੌਕੀਨ ਆ, ਫਿਕਸ ਹੁੱਕ ਲੱਗੀ ਇਹਨੂੰ। ਤੇ ਵੀਰੇ ਹੋਰ ਕਿਹੜਾ ਰਹਿ ਗਿਆ ਟਰੈਕਟਰ? ਆਹ ਕਿਹੜਾ ਚੈਂਪੀਅਨ ਆ?
ਚੈਂਪੀਅਨ।
ਇਹ ਚੈਂਪੀਅਨ ਆ ਗਿਆ ਜੀ, ਫਾਰਮ ਟਰੈਕ ਚੈਂਪੀਅਨ।
ਘੱਟ ਰੇਟ ਵਾਲਾ।
ਅੱਛਾ, ਘੱਟ ਰੇਟ ਵਾਲੇ ਦੱਸ ਦਿਓ ਨਾ ਕਈ ਭਰਾਵਾਂ ਟਰਾਲੇ। 1.20 ਦਾ, ਬੈਟਰੀ ਚਾਰਜ ਲਾਈ ਹੋਈ ਆ। ਇਹ ਮਾਡਲ ਕਿਹੜਾ ਵੀਰੇ?
ਮਾਡਲ 2003।
2003 ਮਾਡਲ ਆ ਬਾਈ ਇਹ। ਇਹ ਆ ਗਿਆ ਜੀ ਤੁਹਾਡਾ 3065 ਇੰਡੋ ਫਾਰਮ। ਇਹ ਵੀ ਡਬਲ ਕਲੱਚ ਹੋਣਾ ਨਾ, double clutch, power steering, top model tractor ਆ। ਆਹ ਤੁਸੀਂ ਦੇਖ ਸਕਦੇ ਹੋ ਟਰੈਕਟਰ। ਤੇ ਇਹ ਮਾਡਲ ਮੂਡਲ ਕਿਹੜਾ ਆ? ਡਬਲ ਕਲੱਚ ਦਾ ਸਟਿੱਕਰ ਲੱਗਿਆ, 2012 ਮਾਡਲ। ਪਾਵਰ ਸਟੀਅਰਿੰਗ ਦੀ ਵੀਡੀਓ ਦੇਖ ਲਓ। ਤੇ ਆਪਣੀ ਇੱਕ ਵੀਡੀਓ ਨਾਲ ਕਈ ਕੰਮ ਹੋ ਜਾਂਦੇ ਆ, ਜਿਨ੍ਹਾਂ ਨੇ ਪਾਵਰ ਪੂਵਰ ਕਰਨੇ ਆ, ਸਾਰਾ ਕੁਝ ਸਮਝ ਆ ਜਾਂਦਾ ਭਰਾ ਨੂੰ। ਜਿਨ੍ਹਾਂ ਦੇ ਸਾਦੇ ਸਟੀਅਰਿੰਗ ਆ, ਕਈਆਂ ਨੇ ਪਾਵਰ ਕਰਨੇ ਆ। ਤੇ ਟਾਇਰ ਦੇਖ ਲਓ ਟਰੈਕਟਰ ਦੇ ਕਿੰਨੇ ਕਾ, ਮਰਗਾੜ ਮਰਗੂੜ ਓਰੀਜਨਲ ਆ ਸਾਰੇ। 2012 ਮਾਡਲ ਆ। ਇਹ ਨੰਬਰ ਕਿੱਥੋਂ ਦਾ? ਇਹ ਨੰਬਰ ਕਿੱਥੋਂ ਦਾ? ਹਰਿਆਣਾ ਨੰਬਰ। ਸੁੱਕੀਆਂ ਬ੍ਰੇਕਾਂ, ਤੇਲ ਬ੍ਰੇਕਾਂ ਵਾਲਾ ਇਹ? ਤੇਲ ਬ੍ਰੇਕ। ਇਹ ਕਿੰਨੇ ਦਾ ਬਾਈ?
265 ਦਾ ਦਿੱਤਾ ਜੀ।
265 ਦਾ ਟਰੈਕਟਰ, ਦੇਣ ਵਾਲੀ ਰੇਟ ਦੱਸੀ ਭਰਾ ਸਾਰੇ, ਪਤਾ ਕੀ ਆ। ਹਾਂ, ਉਹ ਅਰਜਨ ਦਾ ਪਿਛਲਾ ਹਿੱਸਾ ਤੁਹਾਨੂੰ ਦਿਖਾਉਣਾ ਸੀ ਅੱਗੇ। ਲਿੰਕਾਂ ਲੁੰਕਾਂ ਦੇਖ ਲਓ ਅਰਜਨ ਨੂੰ, ਆ ਵੀ ਲਿੰਕਾਂ ਆਈਆਂ, ਫਿਕਸ ਵੀ ਆਈਆਂ, ਜਿਹੋ ਜਿਹਾ ਮਾਡਲ ਆ ਜਾਂਦਾ। ਇਹ ਤੋਂ ਬਾਅਦ ਆ ਹੋਰ ਕਿਹੜੇ ਕਿਹੜੇ ਟਰੈਕਟਰ ਆ, ਫਟਾਫਟ ਨਿਗਾਹ ਮਰਾ ਦਈਏ, ਆ ਜਾਓ। ਤੇ ਤੁਹਾਨੂੰ ਹੋਰ ਜਿਹੜੇ ਜਿਹੜੇ ਟਰੈਕਟਰ ਰਹਿ ਗਏ ਆ, ਇੰਡੋ ਫਾਰਮ ਪਹਿਲਾ ਜਿਹੜਾ ਉਰਸ ਆਇਆ ਸੀ ਸ਼ੁਰੂ ਚ ਪੋਲੈਂਡ ਵਾਲਾ ਉਹ ਆ। ਇਹ ਕਿੰਨੇ ਕੁ ਵਾਲਾ ਇੰਡੋ ਫਾਰਮ?
140 ਦਾ।
140 ਦਾ ਮਾਡਲ।
ਮਾਡਲ 2000।
2000 ਮਾਡਲ ਹੈ, 2004, ਸੌਰੀ, 2004 ਮਾਡਲ ਹੈ, 140 ਦਾ। ਇਹ ਤੋਂ ਬਾਅਦ ਆ ਮਹਿੰਦਰਾ, ਬੜੇ ਭਰਾ ਪੁੱਛਦੇ ਹੁੰਦੇ ਆ, ਮਹਿੰਦਰਾ ਦੇਖ ਲਓ 475 ਭਰਾ ਜਿਨ੍ਹਾਂ ਨੇ ਲੈਣੇ ਆ, ਭੂਮੀ ਪੁੱਤਰਾ। ਮਾਡਲ ਕਿਹੜਾ ਵੀਰੇ ਇਹ? 2000 ਮਾਡਲ ਦਾ ਟਰੈਕਟਰ। ਇਹ ਕਿੰਨਾ ਦੇਣਾ ਵੀਰ? 1.35 ਦਾ। ਦੇਖ ਲਓ ਭਰਾ, ਜਿਹਨਾਂ ਨੂੰ ਛੋਟੇ ਕੰਮਾਂ ਵਾਸਤੇ ਟਰੈਕਟਰ ਚਾਹੀਦਾ, ਟਾਇਰ ਟੱਲਾ ਦੇਖ ਲਓ ਕਿੰਨੇ ਕੁ ਟਰੈਕਟਰ ਦੇ ਆ ਲਓ। ਆ ਮਰਗਾੜ ਦਿਖਾਤੇ ਤੁਹਾਨੂੰ, ਲਿੰਕਾਂ ਜੈਕ ਹੁੱਕ ਤੱਕ ਸਾਰੀ ਟਰੈਕਟਰ ਦੀ ਵੀਡੀਓ ਦੇ ਵਿੱਚ ਦਿਖਾਈ ਦੀ ਹੈ। ਤੇ ਕਿਰਪਾ ਕਰਕੇ ਤੁਸੀਂ ਵੀ ਵੀਰੇ ਚੈਨਲ ਸਬਸਕ੍ਰਾਈਬ ਕਰ ਲਓ, bhalwan tractor patiala। ਇੰਨੀਆਂ ਜਾਣਕਾਰੀਆਂ ਤੁਹਾਨੂੰ ਪਟਿਆਲੇ ਦੀ ਅਪਡੇਟ ਸਾਰੀ ਦੇਈਦੀ ਆ। ਕੋਈ 200 400 ਕਿਲੋਮੀਟਰ ਤੋਂ ਜਿਹਨਾਂ ਭਰਾਵਾਂ ਨੇ ਆਉਣਾ, ਸਾਰੀ ਇਨਫੋਰਮੇਸ਼ਨ ਉਹਨਾਂ ਨੂੰ ਘਰੇ ਬੈਠੇ ਆਪਾਂ ਪਟਿਆਲੇ ਦੀ ਦੇਈਦੀ ਆ। ਤੇ ਵੀਰੋ ਫੇਸਬੁੱਕ ਤੇ ਵੀ, ਇੰਸਟਾ ਤੇ ਵੀ, YouTube ਤੇ ਵੀ, ਸਾਰੇ ਕਿਤੇ ਇੱਕ ਵਾਰੀ ਭਰਾ ਪੂਰੀ ਫੁੱਲ ਸਪੋਰਟ ਕਰੋ ਭਰਾ ਦੀ ਤੁਸੀਂ ਵੀ, ਤੇ ਕਰ ਦਿਓ ਬੱਲੇ ਬੱਲੇ, ਸਾਡੀ ਵੀ ਇੱਕ ਵਾਰੀ ਕਰਾ ਦਿਓ। ਆ ਜਾਓ ਵੀਰੇ, ਆਇਸ਼ਰ ਆਇਸ਼ਰ ਆਇਸ਼ਰ, ਆਸ਼ਾ ਆ ਗਿਆ, ਆਸ਼ਾ ਜੀ, ਵਾਹ ਜੀ ਵਾਹ, ਐਕਸਟਰਾ। ਸੰਗਰੂਰ ਨੰਬਰ ਕਿੰਨੇ ਦਾ ਵੀਰੇ ਇਹ?
1.5 ਲੱਖ ਦੇ ਹੋਊਗਾ ਜੀ।
ਮਾਡਲ 2011 ਮਾਡਲ ਆ। ਲੋ ਭਰਾ, ਕਈ ਪਿੱਛੇ ਨਾ ਫੋਨ ਆਏ ਸੀ ਬਾਈ, ਆਇਸ਼ਰ ਸਾਡੇ ਮੰਡੀ 'ਚ ਬਹੁਤ ਘੱਟ ਆ, ਕਿਉਂ ਆਸ਼ਾ ਜਿਨ੍ਹਾਂ ਕੋਲ ਹੈਗਾ ਬਾਈ ਬਹੁਤ ਘੱਟ ਸੇਲ ਕਰਦੇ ਆ ਭਰਾ ਟਰੈਕਟਰ, ਕਿਉਂ ਕੰਮ ਬਹੁਤ ਆ ਟਰੈਕਟਰ ਦਾ ਸ਼ਹਿਰਾਂ ਸ਼ੂਰਾਂ ਦੇ ਵਿੱਚ, ਰੇਤੇ ਬਜਰੀ ਤੋਂ ਲੈ ਕੇ ਹੋਰ ਕਈ ਕੰਮਾਂ ਤੇ ਜਿਹੜੇ ਇਹਨਾਂ ਟਰੈਕਟਰਾਂ ਦੇ ਖਰਚੇ ਨਹੀਂ ਹੈਗੇ। ਜਿਵੇਂ ਡੀਜ਼ਲ ਅੱਜ ਕੱਲ੍ਹ ਮਹਿੰਗੇ ਹੋਈ ਜਾਂਦੇ ਆ, ਉਸ ਹਿਸਾਬ ਨਾਲ ਇਹ ਟਰੈਕਟਰ ਦੀ ਅੱਜ ਵੀ ਮਾਰਕੀਟ ਦੇਖ ਲਓ, ਜਿੱਥੇ ਦੀ ਕਿੱਥੇ ਦੁਨੀਆ ਚਲੇਗੀ, ਇਹਦੀ ਮਾਰਕੀਟ ਅੱਜ ਵੀ ਟਰੈਕਟਰ ਦੀ ਬਹੁਤ ਆ। ਇਹ ਤੋਂ ਬਾਅਦ ਆ ਸ਼ੁਰੂ ਵਾਲੇ 275 ਆ ਗਏ, ਜਿਹੜੇ ਸਟਾਰਟਿੰਗ ਜਿੱਥੋਂ ਮਹਿੰਦਰਾ ਬਣਿਆ, DI ਸ਼ੁਰੂ ਕਰਿਆ ਸੀਗਾ, ਪਹਿਲਾਂ ਤਾਂ ਸਗੋਂ ਸਾਦੇ ਆਏ। 265 75 75, ਇਹ ਕਿੰਨੇ ਦਾ ਵੀਰੇ? 1.10 ਦਾ ਮਾਡਲ, 97 ਮਾਡਲ ਆ। ਕਈ ਕਿਸੇ ਭਰਾ ਨੇ ਥੋੜੀ ਪੂੰਜੀ ਵਾਲੇ ਨੇ ਲੈਣਾ ਹੁੰਦਾ ਤੇ ਇਹ ਵੀ ਦੇਖ ਲਓ ਭਰਾ, ਇਹਨਾਂ ਟਰੈਕਟਰਾਂ ਦੇ ਵੀ ਖਰਚੇ ਬਹੁਤ ਘੱਟ ਆ। ਤੇ ਛੋਟੇ ਕਿਸਾਨ ਨੂੰ, ਮੇਰੇ ਵਰਗੇ ਨੂੰ, 2-3 ਕਿੱਲਿਆਂ ਨੂੰ, 5 ਕਿੱਲਿਆਂ ਤੱਕ ਨੂੰ ਕੋਈ ਪਰਵਾਹ ਨਹੀਂ ਕਰਦਾ। 735 ਦੱਸ ਮੇਰਾ ਭਰਾ, ਬੜੇ ਫੋਨ ਆਏ 735। 2004 ਮਾਡਲ ਆ, 735, ਛਤਰੀ ਲੱਗੀ ਆ ਬਾਈ, ਟਾਇਰ ਹੈਗੇ 30 ਕੁ ਪੈਸੇ। ਹਾਂਜੀ, ਬੀਮਾ ਵੀ ਹੈਗਾ ਹਲੇ ਤੱਕ। ਵਾਹ ਜੀ ਵਾਹ। ਮਰਗਾਟ ਲੱਗੇ ਆ, ਬੰਪਰ ਲੱਗਾ ਅੱਗੇ, ਬਾਹਰ ਪੰਪ ਵਾਲਾ ਟਰੈਕਟਰ ਆ, 735 ਨੀਲੇ ਪੱਲੇ ਵਾਲਾ, ਚਿੱਟੇ ਮਰਗਾੜਾਂ 'ਚ ਜਿਹੜੇ ਆਏ ਸੀਗੇ। ਤੇ ਬਹੁਤ ਫਾਇਦਾ ਬਾਹਰ ਪੰਪ ਵਾਲੇ ਦਾ, ਕਿਉਂ ਕਲੱਚ ਦੱਬ ਕੇ ਪਹਿਲਾਂ ਲਿਫਟ ਨਹੀਂ ਚੱਕਦੇ, ਪਹਿਲਾਂ ਬੜੀ ਸਮੱਸਿਆ, ਫਿਰ ਪੈਸੇ ਲਾਓ। ਆ ਚਿੱਟੇ ਮਰਗਾੜਾਂ 'ਚ ਟਰੈਕਟਰ ਆ, 2028 ਤੱਕ ਪਾਸਿੰਗ ਆ ਇਹਦੀ। ਕਿੰਨੇ ਦਾ ਦੇਣਾ ਵੀਰ, ਜਾਇਜ਼ ਪੈਸੇ ਜਮਾ?
ਟਰੈਕਟਰ ਤਾਂ ਦੇ ਹੋਊਗਾ ਜੇ ਬੰਦਾ ਨਾਂ ਕਰਾਊਗਾ।
ਅੱਛਾ, ਨਾਂ ਕਰਾ ਕੇ ਬਾਈ, ਨਾਂ ਕਰਾਉਣਾ ਪੈਣਾ ਟਰੈਕਟਰ ਤਾਂ ਦਊਗਾ ਬੰਦਾ। ਤੇ ਦੇਣਾ ਕਿੰਨੇ ਦਾ ਵੀਰੇ ਇਹ?
170 ਦਾ ਬਾਈ ਟਰੈਕਟਰ। 2000 ਕਿਹੜਾ 4 ਮਾਡਲ ਦੱਸਿਆ ਸੀ ਨਾ? 2004 ਮਾਡਲ ਆ। ਲਓ ਦੂਰੋਂ ਵੀ ਟਰੈਕਟਰ ਤੁਹਾਨੂੰ ਦਿਖਾ ਦਾਂ। ਤੇ ਆਹ ਦੇਖ ਲਓ ਬਾਈ ਟਰੈਕਟਰ ਦੀ ਸਾਰੀ ਲੁੱਕ, ਤੇ ਅੱਗੇ ਤੋਂ ਲੈ ਕੇ ਪਿੱਛੇ ਤੱਕ। ਇਹ ਚੌੜਾ ਹਿੱਸਾ ਜਿਹੜਾ ਹੈਵੀ ਹਿੱਸਾ ਆ ਗਿਆ ਸੀ 855 ਵਾਂਗੂ ਇਹਨਾਂ ਨੂੰ। ਪੈਰ ਪੂਰਦਾਨ ਤੱਕ ਸਾਫ਼ ਆ ਟਰੈਕਟਰ ਦੇ। ਮਾਡਲ ਦੇ ਹਿਸਾਬ ਨਾਲ ਬਾਈ ਹੁਣ ਜੇ ਕੋਈ ਤੁਸੀਂ ਕਹੋ ਵੀ 2024 ਚੱਲਣ ਦਿਆ, 20 ਸਾਲ ਪੁਰਾਣੀ ਚੀਜ਼ ਮਾੜੀ ਮੋਟੀ ਤਾਂ ਬਾਈ ਫਿਰ ਵੀ ਬਹੁਤ ਸਾਂਭ ਆ, ਮੈਂ ਕਹਿੰਦਾ ਮਾਡਲ ਦੇ ਹਿਸਾਬ ਨਾਲ ਟਰੈਕਟਰ ਬਾਈ ਜੀ। ਇਹ ਤੋਂ ਬਾਅਦ ਆਹ ਕਿਹੜਾ ਆ ਗਿਆ ਬਾਈ? ਸਕੋਟ ਜਵਾਨ। ਇਹ ਹੈ ਵੀ ਜਵਾਨ ਆ ਕਿ ਬੁੱਢਾ ਹੋ ਗਿਆ? ਜਵਾਨ ਹੀ ਆ, 11 ਮਾਡਲ ਆ ਬਾਈ ਇਹ। ਇਹ ਅੰਦਰ ਪੰਪ ਵਾਲੀ ਹੈ ਨਾ, ਬਾਹਰ ਪੰਪ ਹੈ। ਆਹ ਦੇਖੋ ਬਾਈ, ਆਹ ਵੀ ਨਾਲ ਵੀਡੀਓ ਤੁਹਾਨੂੰ ਦਿਖਾ ਦਾਂ, ਜਿਨ੍ਹਾਂ ਨੇ ਸਕੋਟ ਜਿਨ੍ਹਾਂ ਨੇ ਬਾਹਰ ਪੰਪ ਕਰਨੇ ਆ ਨਾ, ਉਹ ਵੀ ਨਾਲ ਵੀਡੀਓ ਦੇਖ ਲਓ, ਕਿਉਂ ਇਹ ਬਹੁਤ ਘੱਟ ਆਪਾਂ ਨੂੰ ਮਿਲਦਾ ਸਮਾਨ। ਜਿਨ੍ਹਾਂ ਨੇ ਵੀ ਪਟਿਆਲੇ ਆਉਣਾ ਵਾ, ਪਹਿਲਾਂ ਇਹ ਪਤਾ ਕਰਕੇ ਆਇਆ ਕਰੋ। ਇਹ ਟਾਈਮਿੰਗ ਪਲੇਟ ਵਗੈਰਾ, ਇਹ ਸਾਰੀ ਕਿੱਟ ਬਹੁਤ ਘੱਟ ਮਿਲਦੀ ਆ। ਆਹ ਬਾਹਰ ਪੰਪ ਵਾਲੀ ਆ ਪਲੇਟਾਂ ਬਦਲਣੀਆਂ ਪੈਂਦੀਆਂ, ਕਾਫੀ ਕੁਛ ਇਹਦਾ ਬਦਲਣਾ ਪੈਂਦਾ। ਤੇ ਪਟਿਆਲੇ ਇਹ ਬਹੁਤ ਘੱਟ ਅਵੇਲੇਬਲ ਹੈਗਾ ਇਸ ਟਾਈਮ ਮੌਜੂਦ, ਕਿਸੇ ਭਰਾ ਕੋਲ ਹੋਵੇ ਤਾਂ ਕਹਿ ਨਹੀਂ ਸਕਦੇ। ਪਹਿਲਾਂ ਦਿੱਲੀਓਂ ਦੇਸੀ ਜਿਹੀਆਂ ਪਲੇਟਾਂ ਆਉਂਦੀਆਂ ਸੀ, ਫਿਟਿੰਗ ਫੁਟਿੰਗ ਆਉਂਦੀ ਨਹੀਂ ਸੀ, ਬਹੁਤ ਭਰਾ ਹੈਰਾਨ ਹੁੰਦੇ ਸੀਗੇ। ਜੇ ਕੋਈ ਮਿਲਦੀਆਂ ਤਾਂ ਓਰੀਜਨਲ ਪਲੇਟਾਂ ਲਿਆ ਕਰੋ ਟਰੈਕਟਰ ਦੀਆਂ ਖੁੱਲੀਆਂ, ਜਿਹੜੀਆਂ ਤੁਹਾਨੂੰ ਜਾ ਕੇ ਮਿਸਤਰੀ ਭਰਾ ਨੂੰ ਕਿਤੇ ਦਿੱਕਤ ਨਾ ਆਵੇ ਫਿਟਿੰਗ ਦੀ। ਤੇ ਇਹ ਕਿੰਨੇ ਦਾ, ਕਿਹੜਾ ਮਾਡਲ ਆ ਵੀਰ ਇਹ?
11।
2011 ਮਾਡਲ ਆ। ਟਾਇਰ ਵੇਖ ਲਓ ਟਰੈਕਟਰ ਦੇ, ਤੇ ਡਿਸਕ ਬ੍ਰੇਕਾਂ ਵਾ। ਡਿਸਕ ਬ੍ਰੇਕਾਂ ਦੀ ਪਿੱਛੇ ਬਾਈ ਇੰਨੀ ਮੰਗ ਹੋਇਆ ਕਰਦੇ ਹੁੰਦੇ ਸੀ, ਜਦੋਂ ਅਸੀਂ ਟਰੈਕਟਰ ਖੋਲ੍ਹਦੇ ਹੁੰਦੇ ਬਾਈ ਡਿਸਕ ਬ੍ਰੇਕ ਕਰਨਾ, ਸਕਾਟ ਡਿਸਕ ਬ੍ਰੇਕ ਕਰਨਾ। ਪਹਿਲਾਂ ਡਰਮ ਬ੍ਰੇਕ ਆਇਆ ਸੀ, ਬਾਅਦ ਚੋਂ ਡਿਸਕ ਬ੍ਰੇਕ ਆਇਆ ਸੀ। ਬੜਾ ਕੰਮ ਕਰਿਆ ਬਜ਼ੁਰਗ ਦੱਸਦੇ ਹੁੰਦੇ ਨਾ ਟਰੈਕਟਰਾਂ ਨੇ ਵੀ। ਤੇ ਕਿੰਨੇ ਪੈਸੇ ਦੱਸੇ ਵੀਰ ਇਹਦੇ? 1.30 ਦਾ। ਨੰਬਰ ਇਹ ਹਰਿਆਣਾ ਨੰਬਰ ਹੈ ਜੀ। ਇਹਦੀ ਤਾਂ ਕੋਈ ਸ਼ਰਤ ਨਹੀਂ ਨਾਂ ਕਰਾਉਣ ਦੀ?
ਨਹੀਂ,
ਇਹਦੀ ਕੋਈ ਸ਼ਰਤ ਨਹੀਂ ਜੀ। ਤੇ ਆਹ ਲਾਇਆ ਗਿਆ ਇੱਕ ਪੋਲੈਂਡ ਵਾਲਾ, Poland Indo farm 2040, 2001 model, Massey engine ਵਾਲੇ। ਇਹਨਾਂ ਦਾ ਵੀ ਖਰਚਾ ਬਾਈ ਨਾ ਬਰਾਬਰ ਸੀਗਾ। 2000 ਕਿਹੜਾ ਮਾਡਲ ਦੱਸਿਆ ਇਹ? 2001 ਮਾਡਲ ਆ, ਸੁੱਕੀਆਂ ਬ੍ਰੇਕਾਂ 'ਚ ਜਿਹੜੇ ਸ਼ੁਰੂ ਵਾਲੇ ਟਰੈਕਟਰ। ਇਹ ਵੀ ਡਬਲ ਕਲੱਚ ਆ। ਵਾਹ ਜੀ ਵਾਹ, ਛੋਟਾ ਜਿਹਾ ਟਰੈਕਟਰ ਤੇ ਵੀ ਡਬਲ ਕਲੱਚ ਆ। ਦੇਖ ਲਓ, ਡੀਸੀ ਜਾਂ ਡਬਲ ਕਲੱਚ ਵਾਲੇ ਕੰਮ ਵੀ ਲਏ ਜਾ ਸਕਦੇ ਆ। ਮੈਸੀ ਇੰਜਨ 'ਚ ਖਰਚਾ ਬਹੁਤ ਘੱਟ ਆ ਟਰੈਕਟਰ। ਇਹਦੀ ਕੀ ਮੰਗ ਆ? ਨੰਬਰ ਕਿੱਥੋਂ ਦਾ?
ਹਰਿਆਣਾ ਨੰਬਰ।
ਕਿੰਨੀ ਡਿਮਾਂਡ ਜੀ?
1.40।
1.40 ਬਾਈ ਜੀ। ਆਹ ਲੋ, ਲਾਸਟ ਟਰੈਕਟਰ ਰਹਿ ਗਿਆ, ਤੁਹਾਨੂੰ ਇਹ ਵੀ ਦਿਖਾਤਾ। ਤੇ ਇੱਕ ਦੋ ਜਿਹੜੇ ਟਰੈਕਟਰ ਰਹਿ ਗਏ, ਤੁਹਾਨੂੰ ਉਹ ਵੀ ਬਾਹਰ ਵੀਡੀਓ ਵਿੱਚ ਦਿਖਾ ਦਈਏ। ਆਜੋ, ਬਣੇ ਰਹੋ ਵੀਡੀਓ ਦੇ ਵਿੱਚ ਬਿਲਕੁਲ ਵੀ। ਤੇ ਉਸ ਤੋਂ ਬਾਅਦ ਆ 735 ਫੇਰ ਇਹ ਆ ਗਿਆ, ਇਹ ਤਾਂ ਰੰਗ ਰੁੰਗ ਕਰਿਆ ਬਾਡੀ ਬੂਡੀ ਦਾ ਸਾਰਾ। ਤੇ ਇਹ ਵੀ ਲੱਖ ਸਵਾ ਲੱਖ ਦੀ ਰੇਂਜ ਵਾਲੇ ਟਰੈਕਟਰ ਸਾਰੇ। ਤੇ ਇਹਦਾ ਕੀ ਰੇਟ ਆ? ਆ ਪਿੱਛੇ 735 ਦਾ?
1.5 ਲੱਖ।
ਇਹ ਡੇਢ ਦਾ। ਤਾਂ ਇਸ ਆ ਕਿਹੜਾ ਮਾਡਲ ਹੈ?
ਇਹ ਮਾਡਲ 11।
ਇਹ ਕਿੰਨੇ ਦਾ ਦੇਣਾ?
170 ਦਾ।
170 ਦਾ। ਇਹਦੇ ਟਾਇਰ ਥੋੜੇ ਪਿਛਲੇ ਮਾਰ ਖਾਂਦੇ ਆ, ਨਹੀਂ ਤਾਂ ਅੱਗੇ ਉਹ ਟਾਇਰਾਂ ਟਰੈਕਟਰ ਦਾ ਵਧੀਆ ਸੀ। ਇਹ ਕਿਹੜਾ ਮਾਡਲ ਆ?
ਡਬਲ ਕਲੱਚ ਹੈ, 540 ਚੱਕਰ।
ਆਹ ਡਬਲ ਕਲੱਚ ਆ, 540 ਚੱਕਰ ਆ, 8 ਮਾਡਲ ਆ। ਇਹ ਕਿੰਨੇ ਦਾ?
1.65 ਦਾ ਦੇ ਦਾਂ।
ਇਹ 1.65 ਦਾ ਬਈ। ਇਹ ਨੰਬਰ ਕਿੱਥੋਂ ਦੇ ਦੋਨੇ?
ਹਰਿਆਣਾ।
ਇਹ ਵੀ ਦੋਨਾਂ ਹਰਿਆਣਾ ਨੰਬਰ। ਤਾਂ 735 ਕਿਹੜਾ ਮਾਡਲ ਰਹਿ ਗਿਆ ਹੁਣ?
ਕਿਹੜਾ ਮਾਡਲ ਹੈ ਇਹ? ਕਿੰਨੇ ਦਾ? 1.15 ਦਾ। ਲਓ ਬਾਈ, ਇਹ ਸਵਰਾਜ ਪੈਸੇ ਨਹੀਂ ਘਟਾਉਂਦੇ, ਸਵਰਾਜ ਮਹਿੰਦਰਾ, ਇਹਨਾਂ ਦਾ ਇਹ ਫਾਇਦਾ ਬਾਈ, ਜਿੰਨੇ ਕੁ ਦਾ ਲਓ ਓਨੇ ਕੁ ਦਾ ਫੇਰ ਵੇਚ ਲਓ। ਤੇ ਵੀਡੀਓ ਦਾ ਕਰਦੇ ਅੰਤ। ਤੇ ਆਹ ਦੇਖ ਲਓ ਤੁਸੀਂ, ਬਾਕੀ ਸੰਗਲ ਚੈਨ ਕੁੱਪੀਆਂ ਇੱਥੇ ਪਟਿਆਲਾ ਜਿੰਨੇ ਮਰਜ਼ੀਆਂ ਤੁਹਾਨੂੰ ਦਿਖਾਤੀਆਂ। ਦੋਸਤੋ, ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ ਜੀ।